ਹੁਣ ਆਪਣੇ ਕਿਸਾਨ ਭਰਾ ਤੂੜੀ ਕਰਨ ਤੋਂ ਬਾਅਦ ਕਣਕ ਦੇ ਨਾੜ ਨੂੰ ਅੱਗ ਲਾਈ ਜਾਂਦੇ ਆ। ਹਰ ਰੋਜ਼ ਕਣਕ ਦੇ ਨਾੜ ਨੂੰ ਅੱਗ ਲੱਗ ਰਹੀ ਹੈ। ਇਸ ਵਾਰ ਤੂੜੀ ਦਾ ਵੀ ਰੇਟ ਘੱਟ ਹੈ, ਵਿੱਚ ਕਿਸਾਨ ਭਰਾਵਾਂ ਨੇ ਤੂੜੀ ਕਰੀ ਨਹੀਂ ਤੇ ਟਾਂਗਰ ਨੂੰ ਅੱਗ ਲਾ ਦਿੱਤੀ। ਜੇ ਤੁਸੀਂ ਤੂੜੀ ਨਹੀਂ ਕਰਨੀ, ਜਾਂ ਤਾਂ ਕਿਸੇ ਗਰੀਬ ਨੂੰ ਕਰਾ ਦਿਓ, ਜੇ ਨਹੀਂ ਕਿਸੇ ਨੂੰ ਕਰਵਾਉਣੀ ਤੁਸੀਂ ਨੇ, ਤਾਂ ਜਿਹੜਾ ਇਹ ਕਣਕ ਦਾ ਨਾੜ ਹੈ, ਪਿੱਛੋਂ ਜਿੱਥੋਂ ਮਸ਼ੀਨ ਦਾਣੇ ਕੱਢਦੀ ਹੈ, ਪਿਛਲੇ ਸਾਈਡ ਜਿੱਥੇ ਮਿੱਟੀ ਵਾਲੇ ਦਾਣੇ ਆ ਜਾਂਦੇ ਆ, ਉੱਗਰ ਤੋਂ ਜਿਹੜੇ ਨੀਚੇ ਵੱਲ ਟੈਂਕੀ ਹੁੰਦੀ ਹੈ, ਉਹਦਾ ਜਿਹੜਾ ਆਪਾਂ ਟਾਪਾ ਖੋਲ੍ਹਦੇ ਆਂਗੇ, ਤਾਂ ਜਿਹੜਾ ਮੋਟਾ ਮੋਟਾ ਕੁਤਰਾ ਕਰਕੇ ਰੱਖ ਦਿਓ, ਦੋ ਵਾਰੀ ਜਾਂ ਤਿੰਨ ਵਾਰੀ ਤਵੀਆਂ ਨਾਲ ਵਾਹ ਦਿਓ ਤੇ ਟਾਂਗਰ ਹੈ ਜਿਹੜਾ ਖਿੱਲਰ ਪੁੱਲਰ ਜੂਗਾ। ਉਸ ਤੋਂ ਬਾਅਦ ਪਾਣੀ ਲਾ ਦਾਂਗੇ ਤੇ ਜਿਹੜਾ ਕਣਕ ਦਾ ਟਾਂਗਰ ਹੈ ਇਹ ਖਿੰਡ ਜੂਗਾ। ਹੁਣ ਕਿਸਾਨ ਭਰਾ ਹਰ ਰੋਜ਼ ਅੱਗ ਲਾਈ ਜਾਂਦੇ ਆ। ਇੱਕ ਮੇਰੇ ਕਿਸਾਨ ਭਰਾ ਨੇ ਅੱਗ ਲਾਈ ਤੇ ਮੱਕੀ ਜਿਹੜੀ ਦੋ ਦੋ ਤਿੰਨ ਤਿੰਨ ਗਿੱਠ ਸੀਗੀ, ਉਹ ਮੱਕੀ ਕਿਸਾਨ ਨੇ ਫੂਕਤੀ ਦੋ ਦੋ ਤਿੰਨ ਤਿੰਨ ਖੁੱਡ। ਜਾਂ ਕਿਸਾਨ ਭਰਾ ਅੱਗ ਲਾ ਜਾਂਦੇ ਆ ਨਾੜ ਨੂੰ, ਅੱਗੇ ਦਰਖਤਾਂ ਦਾ ਵੀ ਆਪਾਂ ਖਿਆਲ ਰੱਖਦੇ ਹੈਗੇ। ਇੱਕ ਕਿਸਾਨ ਨੇ ਜਿਹੜੀ ਜਾਮਣ ਵੀ ਦੇਖੋ, ਇੱਕ ਸਾਈਡ ਤੇ ਤੁਹਾਨੂੰ ਫੋਟੋ ਦੇਖ ਸਕਦੇ ਹੋ, ਤੇ ਕਿਸਾਨ ਨੇ ਅੱਗ ਲਾ ਕੇ ਜਮਾਂ ਜਿਹੜੀ ਜਾਮਣ ਫੂਕਤੀ। ਹੁਣ ਜਿਹੜੇ ਦਰਖਤ ਆ ਬਾਈ, ਚਾਹੇ ਅਮਰੂਦ ਹੈ ਚਾਹੇ ਜਾਮਣ ਹੈ, ਇਹ ਫਲ ਦੇਣ ਵਾਲੇ ਜਿਹੜੇ ਦਰਖਤ ਹੈਗੇ, ਆਪਾਂ ਇਹਨਾਂ ਨੂੰ ਬਚਾ ਲਓ। ਦੂਸਰੀ ਗੱਲ ਬਈ, ਕਣਕ ਦੇ ਨਾੜ ਨੂੰ ਅੱਗ ਲਾਉਣਾ ਕੋਈ ਬਾਹਲਾ ਚੰਗਾ ਕੰਮ ਨਹੀਂ ਹੈਗਾ। ਚਲੋ ਝੋਨੇ ਦੇ ਨਾੜ ਨੂੰ ਅੱਗ ਲਾਉਣਾ ਆਪਣੀ ਮਜਬੂਰੀ ਹੈ, ਪਹਿਲਾਂ ਆਪਣੇ ਕਣਕ ਦੇ ਨਾੜ ਨੂੰ ਅੱਗ ਲਾਉਣੀ ਆਪਣੀ ਕੀ ਮਜਬੂਰੀ ਹੈਗੀ? ਤੇ ਜੇ ਆਪਾਂ ਕਣਕ ਦੇ ਨਾੜ ਨੂੰ ਇਸ ਤਰ੍ਹਾਂ ਵਿੱਚ ਵਾਹ ਵੀ ਲਾਵਾਂਗੇ ਨਾ, ਤਾਂ ਜਿਹੜੀ ਸਲਫਰ ਹੈ, ਪੋਟਾਸ਼ ਹੈ ਜਾਂ ਫਾਸਫੋਰਸ ਹੈ, ਆਪਾਂ ਨੂੰ ਫ੍ਰੀ ਦੇ ਵਿੱਚ ਮਿਲ ਜਾਂਦੀ ਹੈ ਜੇ ਆਪਾਂ ਕਣਕ ਦੇ ਨਾੜ ਨੂੰ ਅੱਗ ਨਾ ਲਾਈਏ, ਵਿੱਚ ਚੰਗੀ ਤਰ੍ਹਾਂ ਵਾਹ ਦਈਏ। ਵਿੱਚ ਕਿਸਾਨ ਭਰਾ ਕਹਿੰਦੇ ਬਈ ਅਸੀਂ ਲੇਜ਼ਰ ਜਾਂ ਜਿਹਨੂੰ ਕੰਪਿਊਟਰ ਕਰਾਹ ਕਹਿੰਦੇ ਹਾਂ, ਅਸੀਂ ਉਹ ਲਵਾਉਣਾ, ਸਾਡੇ ਦਿੱਕਤ ਆਉਂਦੀ। ਜੇ ਆਪਾਂ ਦੋ ਵਾਰੀ ਤਵੀਆਂ ਨਾਲ, ਕੇਰਾਂ ਹਲਾਂ ਨਾਲ ਵਾਹ ਕੇ ਵਧੀਆ ਵਾਹਣ ਨੂੰ ਚੰਗੀ ਤਰ੍ਹਾਂ ਵਾਹ ਲਾਂਗੇ, ਤਾਂ ਜਿਹੜਾ ਨਾੜ ਆਪਾਂ ਨੂੰ ਕਣਕ ਦਾ ਨਾੜ ਕਿਤੇ ਦਿਖੂਗਾ ਵੀ ਨਹੀਂ। ਕਿਉਂਕਿ ਕਈ ਵਾਰ ਆਪਾਂ ਸੜਕ ਦੇ ਉੱਪਰ ਅੱਗ ਵਗੈਰਾ ਲਾ ਦਿੰਦੇ ਹਾਂ, ਆਉਣ ਜਾਣ ਵਾਲੀ ਜਿਹੜੀ ਜਨਸੰਖਿਆ ਉਹ ਵੀ ਪ੍ਰਭਾਵਿਤ ਹੁੰਦੀ ਹੈ, ਮਸ਼ੀਨਰੀ ਵਾਲਿਆਂ ਨੂੰ ਵੀ ਜਿਹੜਾ ਔਖਾ ਹੋ ਜਾਂਦਾ ਹੈ। ਤੇ ਕਣਕ ਦੇ ਨਾੜ ਨੂੰ ਅੱਗ ਲਾਉਣਾ ਤਾਂ ਬਹੁਤ ਹੀ ਬੇਅਕਲ ਕੰਮ ਹੈ। ਤੇ ਹਰ ਰੋਜ਼ ਆਪਾਂ ਦੇਖਦੇ ਹਾਂ ਕਣਕ ਦੇ ਨਾੜ ਨੂੰ ਕਿਸਾਨ ਭਰਾ ਬਿਨਾਂ ਗੱਲੋਂ ਅੱਗ ਲਾਈ ਜਾਂਦੇ ਹੈ। ਜਿਉਂ ਤੂੜੀ ਦਾ ਕੰਮ ਨਿਬੜ ਗਿਆ, ਬਸ ਸੀਕ ਘਿਸਾ ਦਿੰਦੇ ਆ, ਫਿਰ ਵਾਹਣ ਵਾਹ ਦਿੰਦੇ ਆ। ਕਿਉਂਕਿ ਜਿੰਨਾ ਇਹਦੇ ਵਿੱਚ ਕਣਕ ਦੇ ਦਾਣੇ ਵਗੈਰਾ ਕੀੜੇ ਹੁੰਦੇ ਆ, ਉਹਨਾਂ ਨੂੰ ਜਾਨਵਰ ਵਗੈਰਾ ਬਈ ਚੁਗ ਲੈਂਦੇ ਆ। ਤੇ ਆਪਣਾ ਕੋਈ ਨੁਕਸਾਨ ਨਹੀਂ ਹੈਗਾ ਜੇ ਆਪਾਂ ਕਣਕ ਦੇ ਨਾੜ ਨੂੰ ਨਾ ਅੱਗ ਲਾਈਏ ਤੂੜੀ ਕਰਨ ਤੋਂ ਬਾਅਦ। ਤੇ ਵਿੱਚ ਕਿਸਾਨ ਭਰਾ ਹੈਗੇ ਆ ਜਿਹੜੇ ਅੱਗ ਵੀ ਨਹੀਂ ਲਾਉਂਦੇ, ਇਸ ਤਰ੍ਹਾਂ ਵਾਹਣ ਨੂੰ ਵਾਹ ਦਿੰਦੇ ਆ, ਉਹਨਾਂ ਦੇ ਕੋਈ ਪ੍ਰੋਬਲਮ ਨਹੀਂ ਆਉਂਦੀ। ਫਿਰ ਜਿਹੜੇ ਕਿਸਾਨ ਭਰਾ ਅੱਗ ਲਾ ਦਿੰਦੇ ਆ, ਪਤਾ ਨਹੀਂ ਉਹਨਾਂ ਨੂੰ ਕੀ ਪ੍ਰੋਬਲਮ ਖੜ੍ਹੀ ਹੋ ਜਾਂਦੀ ਹੈ। ਫਿਰ ਆਪਾਂ ਸਰਕਾਰਾਂ ਨੂੰ ਮਾੜਾ ਕਹਿਣ ਲੱਗ ਜਾਂਦੇ ਹਾਂ। ਕਣਕ ਦੇ ਨਾੜ ਨੂੰ ਅੱਗ ਲਾ ਕੇ ਆਪਾਂ ਇੱਕ ਕਸੂਰਵਾਰ ਬਣ ਜਾਂਦੇ ਹਾਂ। ਕਣਕ ਦੇ ਨਾੜ ਦੇ ਉੱਪਰ ਅੱਗ ਲਾਉਣ ਦੇ ਪ੍ਰਤੀ ਸਰਕਾਰ ਦਾ ਕੋਈ ਨਾ ਕੋਈ ਧਿਆਨ ਹੋਣਾ ਜਿਹੜਾ ਜ਼ਰੂਰੀ ਹੈ। ਫਿਰ ਕਿਸਾਨ ਜਿਹੜੀ ਕਣਕ ਦੇ ਨਾੜ ਨੂੰ ਅੱਗ ਲਾਉਣੀ ਘੱਟ ਜਾਣ। ਹਰ ਰੋਜ਼ ਦਰਖਤ ਵਗੈਰਾ ਹੀ ਫੂਕ ਰਹੇ ਹਾਂ, ਜਾਂ ਜਿਵੇਂ ਅੱਜ ਕੱਲ੍ਹ ਆ ਕੇ ਟਟੀਰੀਆਂ ਦੇ ਅੰਡੇ ਵਗੈਰਾ ਹੁੰਦੇ, ਆਪਾਂ ਉਹਨਾਂ ਨੂੰ ਨਹੀਂ ਦੇਖਦੇ ਹੈਗੇ, ਕਿਉਂਕਿ ਜਿਹੜੀ ਹੁਣ ਜਿਵੇਂ ਜਾਨਵਰ ਹੈ, ਇਹ ਵੀ ਨਹੀਂ ਵਿਚਾਰੇ ਬੋਲ ਕੇ ਦੱਸ ਸਕਦੇ। ਜਿਹੜੇ ਦਰਖਤ ਆਪਣੇ ਖੇਤਾਂ ਦੇ ਵਿੱਚ, ਉਹ ਵੀ ਨਹੀਂ ਜਿਹੜੇ ਬੋਲ ਕੇ ਦੱਸ ਸਕਦੇ। ਕੋਈ ਜੇ ਆਪਾਂ ਨੂੰ ਮਾੜਾ ਜਿਹਾ ਵੀ ਸੇਕ ਲੱਗਦਾ ਨਾ, ਆਪਾਂ ਦੂਰ ਹਟ ਜਾਂਦੇ ਹਾਂ, ਅੱਗ ਲਾ ਕੇ ਆਪਾਂ ਘਰੇ ਚਲੇ ਜਾਂਦੇ ਹਾਂ ਅਤੇ ਦਰਖਤਾਂ ਨੂੰ ਫੂਕੀ ਜਾਂਦੇ ਹਾਂ, ਹੋਰ ਵਾਤਾਵਰਨ ਵੀ ਆਪਾਂ ਜਿਹੜਾ ਖਰਾਬ ਕਰੀ ਜਾਂਦੇ। ਦੇਖਣ ਵਾਲੇ ਵੀ ਕਹਿੰਦੇ ਯਾਰ, ਇੱਥੇ ਆ ਕੇ ਆਪਣੀ ਗਲਤੀ ਕੱਢ ਜਾਂਦੇ ਆ ਵੀ ਯਾਰ ਜ਼ਿਮੀਂਦਾਰ ਗਲਤ ਹੈ, ਪਰ ਕਣਕ ਦੇ ਨਾੜ ਨੂੰ ਅੱਗ ਲਾ ਕੇ ਆਪਾਂ ਆਪ ਹੀ ਜਿਹੜੇ ਗਲਤ ਸਾਬਤ ਹੋ ਜਾਂਦੇ ਹਾਂ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਣਕ ਦੇ ਨਾੜ ਨੂੰ ਤੁਸੀਂ ਅੱਗ ਜਮਾਂ ਨਾ ਲਾਓ, ਕੋਈ ਪ੍ਰੋਬਲਮ ਨਹੀਂ ਆਉਂਦੀ। ਤੁਹਾਡੇ ਖੇਤ ਦੇ ਵਿੱਚ ਕੁਛ ਕੁ ਪਰਸੈਂਟ ਤੱਕ ਤੂੜੀ ਕਰਨ ਤੋਂ ਬਾਅਦ ਜਿਹੜੇ ਕਰਚੇ ਜਾਂ ਫੂਸ ਪਰਾਲ ਹੁੰਦਾ, ਤੁਹਾਡੀ ਜ਼ਮੀਨ ਨੂੰ ਤਾਕਤ ਹੀ ਮਿਲੂਗੀ, ਤੁਹਾਡੀ ਜ਼ਮੀਨ ਜਿਹੜੀ ਖਰਾਬ ਨਹੀਂ ਹੋਊਗੀ। ਮੇਰੀ ਕਿਸਾਨਾਂ ਨੂੰ ਇਹ ਰਿਕਵੈਸਟ ਹੈ ਹੱਥ ਬੰਨ੍ਹ ਕੇ ਵੀ ਬਾਈ ਬਣ ਕੇ ਕਣਕ ਦੇ ਨਾੜ ਨੂੰ ਆਪਾਂ ਅੱਗ ਲਾਉਣੋਂ ਹਟ ਜਾਓ, ਇਸ ਤਰ੍ਹਾਂ ਹੀ ਵਾਹ ਦਿਆ ਕਰੋ, ਕੰਪਿਊਟਰ ਕਰਾ ਵਗੈਰਾ ਲਵਾਉਣਾ, ਕਿਉਂਕਿ ਅਸੀਂ ਨੇ ਮੱਕੀ ਬੀਜੀ ਹੈ, ਅਸੀਂ ਦੋ ਤਿੰਨ ਵਾਰ ਤਵੀਆਂ ਨਾਲ ਵਾਹਿਆ, ਦੋ ਵਾਰੀ ਹਲਾਂ ਨਾਲ ਵਾਹਿਆ, ਵਧੀਆ ਵਾਣ ਬਣ ਗਿਆ। ਕੋਈ ਉਹਦੇ ਵਿੱਚ ਫੂਸ ਪਰਾਲ ਦੀ ਦਿੱਕਤ ਨਹੀਂ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਇਹਨਾਂ ਬੀਜ ਵਗੈਰਾ ਵੇਲੇ ਦਿੱਕਤ ਆਈ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਉਹਨਾਂ ਕਿਸਾਨਾਂ ਦੇ ਕੰਨ ਖੁੱਲ੍ਹ ਜਾਣ ਜਿਹੜੇ ਕਿਸਾਨ ਭਰਾ ਕਣਕ ਦੇ ਨਾੜ ਨੂੰ ਅੱਗ ਲਾਉਣਾ ਨਹੀਂ ਹਟਦੇ। ਧੰਨਵਾਦ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ।